ਕੀ ਹੋਇਆ ਕੀ ਸਾਰਾ?
ਇਹ ਮੇਰਾ ਪੋਤਾ ਜੀ ਆ ਜਵਾਕ ਨਾਲ ਖੇਡਣ ਆ ਗਿਆ, ਮੈਂ ਉਹਦੇ ਮਗਰ ਆਈ, ਮੈਂ ਕਿਹਾ ਵੀ ਇਹ ਮੁੰਡਾ ਅਹ, ਭੱਜਿਆ ਜਾ ਰਿਹਾ। ਇਹ ਨਾਲ ਦੀ ਨਾਲ ਕੋਠਾ ਟੱਪਿਆ, ਕੰਧ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਵਾਰੇ 'ਚ ਉੱਪਰ ਚੜ ਗਿਆ। ਉਹਨਾਂ ਨੇ ਨਿਆਣਿਆਂ ਨੇ ਕੂਕ ਰੌਲਾ ਪਾਇਆ ਤਾਂ ਇਹਨਾਂ ਨੇ ਮਹੱਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ।
ਮਤਲਬ ਬੱਚਾ ਚੱਕਣ ਲੱਗਿਆ ਸੀ?
ਚੱਕ ਕੇ ਲੈ ਗਿਆ ਉੱਪਰ, ਲੈ ਚੱਕ ਕੇ ਲੈ ਗਿਆ।
ਲੈ ਗਿਆ ਸੀ।
ਕਿਰਪਾਨ ਹੈ ਇਹਦੇ ਕੋਲ, ਕਰਤੀ ਮਸਾ ਖੋਇਆ ਸਾਨੇ ਮੇਰਾ ਪੋਤੇ ਤਾਂ ਵਿੱਚ ਵੀ ਬਹੁਤ ਐਂ ਡਰਿਆ ਪਿਆ, ਨਸ਼ਾ ਕਰਿਆ ਹੋਇਆ ਇਹਦਾ ਪੂਰਾ।
ਨਹੀਂ, ਨਸ਼ਾ ਕੀਤਾ ਹੋਇਆ ਲੱਗਦਾ ਜੀ।
ਇਹ ਅੱਜ ਦੁਪਹਿਰੇ ਦਾ ਹੀ ਫਿਰਦਾ ਇੱਥੇ ਚੋਰੀਆਂ ਕਰਦਾ।
ਨਹੀਂ, ਸਰਕਾਰ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ ਇੱਕ ਤਾਂ।
ਕੋਈ ਨਸ਼ਾ ਖਤਮ ਨਹੀਂ ਹੋਇਆ।
ਹੂੰ।
ਹਾਂ, ਨੀਰਾ ਨਸ਼ਾ ਕਰ ਰਿਹਾ ਇਹ। ਸਾਡੇ ਜੇ ਮੁੰਡੇ ਨੂੰ ਕੁਛ ਹੋਇਆ, ਕੱਲਾ ਮੇਰਾ ਪੋਤਾ ਸੀਗਾ।
ਨਹੀਂ, ਪੁਲਿਸ ਆਈ ਨਹੀਂ ਹਾਲੇ ਤੱਕ?
ਪੁਲਿਸ ਕੋਈ ਨਹੀਂ ਆਈ ਉਰੇ ਤੱਕ ਹਜੇ ਤੱਕ।
ਪਹੁੰਚੀ ਨਹੀਂ।
ਆ ਰਹੇ ਨੇ, ਆ ਰਹੇ ਨੇ। ਆ ਗਏ ਵੀਰੇ, ਚੱਲ ਵਧੀਆ ਟਾਈਮ ਨਾਲ ਆ ਗਏ। ਆ ਗਏ ਵੀਰੇ, ਆ ਗਏ। ਨਾ ਨਾ ਵਧੀਆ।
ਜਿਹੜਾ ਦੀ ਚੋਰੀਆਂ ਕਰਦਾ ਸੀਗਾ।
ਤਾਂ ਔਨ ਕਰ,
ਇਹ ਮੇਰਾ ਪੋਤਾ ਆਇਆ ਸੀਗਾ ਇਹਨਾਂ ਦੇ ਨਾਲ, ਅਹ ਮੁੰਡੇ ਦੇ ਮਗਰ ਭੱਜਿਆ, ਮੈਂ ਫੜਨਾ ਹੀ ਜਾਨੂ, ਇਹ ਚੱਕ ਕੇ ਕੋਠੇ ਤੇ ਭੱਜ ਗਿਆ।
ਔਨ ਕਰ ਤੂੰ ਸਾਡੇ ਫੋਨ ਆਪਣਾ ਛੋੜ ਦੋਨੇ ਫੋਨ ਲੱਗ
ਸਾਡੇ ਦਾ ਸਾਰੇ ਮਹੱਲੇ ਰੌਲਾ ਪਾਇਆ ਤਾਂ ਮੇਰਾ ਪੋਤਾ ਖੋਇਆ ਮੈਨੇ। ਤਿੰਨ ਸਾਲ ਦਾ ਪੋਤਾ ਮੇਰਾ। ਇਹਦੇ ਕੋਲ ਤਾਂ ਛੁਰੀਆਂ ਨਾਲ ਖਬਰਾਂ ਮਾਰ ਦਿੰਦਾ ਇਹ।
ਇਹਦਾ ਬੇਦਖਲ ਦਾ ਡਾਕਟਰ ਸਾਹਿਬ ਤੁਸੀਂ ਮੇਰੇ ਜਿਹੇ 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 ਦਾਅਵੇ ਕਰੇ ਹੋਏ ਨੇ, ਕੰਮ ਨਿਕੰਮੇ ਹੀ ਨੇ ਸਰਕਾਰਾਂ ਦੇ।
ਨਹੀਂ, ਸਰਕਾਰ ਕਹਿੰਦੀ ਹੈ ਨਸ਼ਾ ਮੁਕਤ ਹੋ ਗਿਆ ਪੰਜਾਬ।
ਕਾਰਿਆ ਦੇਖ ਲਓ ਸਾਹਮਣੇ ਬੈਠੇ ਨੇ। ਹੁਣ ਉਹ ਕੰਮ ਹੋ ਗਿਆ, ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ, ਬਾਹਰ ਨਾ ਨਿਕਲੋ। ਅਸੀਂ ਸ਼ਰੇਆਮ ਚੱਕਣ ਵਾਲੇ ਫਿਰ ਰਹੇ ਆ, ਆ ਤੁਹਾਡੇ ਸਾਹਮਣੇ ਸ਼ਰੇਆਮ ਫਿਰ ਰਹੇ ਨੇ।
ਇਹ ਇਕੱਲਾ ਸੀ ਕਿ ਨਾਲ ਵੀ ਸੀ?
ਕੱਲਾ ਹੀ ਸੀਗਾ, ਦਸ ਕੱਲਾ ਰਿਹਾ, ਹੁਣ ਪਤਾ ਨਹੀਂ ਕੀ ਕਹਿ ਰਿਹਾ ਮੈਂ ਕਿਹਦੇ ਨਾਲ ਆ ਕੀ ਆ, ਨਾਲੇ ਲੋਕਲ ਹੈ। ਤੇ ਸਭ ਤੋਂ ਵੱਡੀ ਗੱਲ ਮੈਂ ਨਾਭੇ ਨਿਵਾਸੀਆਂ ਨੂੰ ਕਹਿਣਾ ਚਾਹਣਾ, ਆਪਦੇ ਨਿਆਣੇ ਆਪ ਤੁਸੀਂ ਜ਼ਿੰਮੇਵਾਰ ਹੋਵੋਗੇ। ਤੇ ਸਭ ਤੋਂ ਵੱਡੀ ਗੱਲ ਆ, ਦੇਖ ਲਓ, ਇਹੋ ਜਿਹੇ ਚੋਰਾਂ ਤੋਂ ਬਚਾ ਕੇ ਰੱਖੋ। ਆ ਜਿਹੜੇ ਚਿੱਟਾ ਚੁੱਟਾ ਲਾਉਂਦੇ ਨੇ, ਇਹਨਾਂ ਦੇ ਸਿੰਗੀ ਕੁੱਟਣੀ ਚਾਹੀਦੀ ਆ। ਪਹਿਲੀ ਗੱਲ ਇਹ ਵੀਰੇ, ਜਵਾਕ ਚਲਿਆ ਜਾਂਦਾ, ਕੱਲਾ ਕੱਲਾ ਮੁੰਡਾ ਸੀਗਾ ਮੇਰਾ, ਕੀ ਕਰ ਲਾਂਗੇ ਆਪਾਂ?
ਵੱਡਾ ਨੁਕਸਾਨ ਹੋ ਸਕਦਾ ਜੇ ਇੱਕ ਲੈ ਜਾਂਦਾ ਬੱਚਾ ਫਿਰ।
ਇੱਕ ਮਿੰਟ ਮੇਰੀ ਗੱਲ ਸੁਣੋ। ਹੁਣ ਇਹ ਇਹਦੇ ਮਤਲਬ ਇਹਨੂੰ ਬਚਾਉਣ ਦੇ ਚਲੋ ਆਪਾਂ ਕਰ ਰਹੇ ਆ ਹਨਾ ਵੀ ਚਲੋ ਇਹ ਆਹ ਹੋ ਗਿਆ ਉਹ, ਜੇ ਮੇਰਾ ਜਵਾਕ ਚੱਕਿਆ ਜਾਂਦਾ ਕੌਣ ਜ਼ਿੰਮੇਵਾਰ ਸੀਗਾ? ਗੱਲ ਤਾਂ ਉਹ ਹੈ।
ਕੀ ਹੋਇਆ ਕੀ ਸਾਰਾ ਜੀ?
ਉਰੇ ਵੀਰੇ ਮੈਂ ਆਇਆ ਸੀਗਾ ਕੰਮ ਤੋਂ ਤੇ ਆਉਂਦੇ ਹੋਏ ਦੇਖਿਆ ਉਰੇ ਮਹੱਲੇ 'ਚ ਇਕੱਠ ਹੋਇਆ ਪਿਆ ਸੀ ਸਾਡੇ, ਆਪਣਾ ਉਰੇ ਘਰ ਆ, ਤੇ ਮਹੱਲੇ ਵਾਲਿਆਂ ਨੂੰ ਉਰੇ ਇੱਕ ਚੋਰ ਫੜ ਰੱਖਿਆ ਸੀਗਾ। ਉਹ ਕਹਿੰਦੇ, ਮੈਂ ਕਿਹਾ ਕੀ ਹੋ ਗਿਆ ਭਾਈ? ਤੇ ਉਹ ਕਹਿੰਦੇ ਵੀ ਮੁੰਡਾ ਚੱਕਣ ਵਾਲਾ ਫਿਰਦਾ। ਮੈਂ ਕਿਹਾ ਕਿਹਨੂੰ ਚੱਕ ਲਿਆ? ਕਹਿੰਦੇ ਤੇਰੇ ਮੁੰਡੇ ਨੂੰ ਲੈ ਕੇ ਜਾ ਰਿਹਾ ਸੀਗਾ ਉੱਪਰ, ਇੱਕ ਨਾਲ ਨਾਲਾ ਹੋਰ ਸੀਗਾ ਅੰਦਰ ਇਹਦੇ। ਤੇ ਉਸ ਤੋਂ ਬਾਅਦ ਜਦ ਅਸੀਂ ਦੇਖਿਆ ਇਹ ਜ਼ਖਮੀ ਹਾਲਤ 'ਚ ਪਿਆ ਸੀਗਾ ਉਰੇ, ਪਤਾ ਨਹੀਂ ਕੰਧ ਕੁੰਧ ਨਹੀਂ ਟੱਪ ਰਿਹਾ ਸੀਗਾ ਗੇਟ ਰਾਹੀਂ, ਤੇ ਗੇਟ ਤੇ ਟੱਪਦੇ ਹੋਏ ਜਿਹੜਾ ਖੁੰ- ਅਹ ਕੁੰਡੇ ਦਾ ਖੁੰਡਾ ਆਇਆ ਸੀ ਉਹ ਅੰਦਰ ਵੜ ਗਿਆ ਤੇ ਹੱਥ ਉੱਤੇ ਤੇ ਲੱਗਿਆ। ਤੇ ਉਸ ਤੋਂ ਬਾਅਦ ਜਦੋਂ ਫਿਰ ਹੁਣ ਪੁਲਿਸ ਵਾਲਿਆਂ ਨੂੰ ਬੁਲਾਇਆ ਫੋਨ ਤੇ, ਮਹੱਲੇ ਵਾਲੇ ਗਏ ਨੇ ਇਕੱਠੇ ਹੋ ਕੇ, ਤੇ ਹੁਣ ਦੇਖਦੇ ਪੁਲਿਸ ਆਉਂਦੀ ਹੈ। ਤੇ ਬਾਕੀ ਵੀਰੇ ਮੈਂ ਕਹਿਣਾ ਅੱਜ।
ਹਾਂਜੀ ਹਾਂਜੀ, ਬਿਲਕੁਲ ਖਤਰਾ ਹੈ ਜੀ। ਕੁਝ ਵੀ ਨਹੀਂ ਰੁਕਿਆ, ਕੋਈ ਨਸ਼ਾ ਨਹੀਂ ਰੁਕਿਆ। ਆ ਸਾਰਾ ਕੁਝ ਤੁਹਾਡੇ ਸਾਹਮਣੇ ਅੱਖਾਂ ਦੇ, ਕੋਈ ਆਪਾਂ ਉਹ ਤਾਂ ਲੈ ਕੇ ਨਹੀਂ ਆਇਆ ਪਿਆ ਨਸ਼ੇੜੀ ਤੁਹਾਡੇ ਸਾਹਮਣੇ।
ਇਹ ਕਿਵੇਂ ਫੜਿਆ, ਕੀ ਕਿਸ ਨੇ ਫੜਿਆ ਜੀ ਇਹਨੂੰ?
ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ, ਉਹਨਾਂ ਨੇ ਦੇਖਿਆ, ਇਹ ਲੈ ਕੇ ਅੰਦਰ ਵੜਿਆ। ਉਰੋਂ ਗੇਟ ਟੱਪ ਕੇ, ਗੇਟ ਟੱਪਿਆ, ਉਰੋਂ ਗੇਟ ਟੱਪਦੇ ਟਾਈਮ ਇਹਦੇ ਸੱਟ ਸੁੱਟ ਵੱਜੀ ਹੈ।
ਆਹ ਦੇਖ, ਇਹਨਾਂ ਨੇ ਦੇਖਿਆ।
ਅੰਦਰ ਇਹਨੇ ਕਿਰਚ ਪਈ ਹੈ, ਕਿਰਚ ਮਾਰਨ ਨੂੰ ਪਿਆ ਸਭ ਦੇ। ਹੁਣ ਵੀ ਕਹਿੰਦਾ ਸਭ ਨੂੰ, ਮੈਨੂੰ ਹੱਥ ਨਾਲ ਲਾਓ, ਮੈਂ ਮਾਰੂੰਗਾ। ਆਹ ਦੇਖ, ਆਹ ਦੇਖ ਮਾਰਦਾ ਪਿਆ, ਆਹ ਦੇਖੋ ਤੁਸੀਂ। ਹਾਲੇ ਕਹਿੰਦੇ ਕੁਛ ਨਹੀਂ, ਇਹ ਸਭ ਜਾਣ ਕੇ ਪਖੰਡ ਕਰਦਾ ਪਿਆ, ਕੁਛ ਨਹੀਂ। ਆ ਨਸ਼ੇੜੀ ਆ, ਗੋਲੀਆਂ ਪਈਆਂ ਨੇ ਇਹਦੀਆਂ।
ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ।
ਹਾਂਜੀ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ, ਲੈ ਕੇ ਜਾਣ ਇਹਨੂੰ। ਇਹਦੇ ਆਈਡੀ ਪ੍ਰੂਫ ਪਏ ਨੇ, ਆਧਾਰ ਕਾਰਡ ਪਿਆ, ਉਹ ਬਾਪੂ ਦੇ ਕਾਰਡ ਪਏ ਨੇ, ਘਰੋਂ ਬੇਦਖਲ ਕੀਤਾ ਪਿਆ। ਆਹ ਦੇਖੋ, ਮਾਰੋ ਕੈਮਰੇ ਜੀ, ਇੱਧਰ ਕਰੋ ਇਹਦੇ ਕੰਨੀ।
ਬਹਿ ਜਾ ਉਰੇ, ਬਹਿ ਜਾ, ਬਹਿ ਜਾ।
ਕੀ ਲੱਗਦਾ ਕੀ ਹੈ ਜਿਸ ਤਰ੍ਹਾਂ ਇਹ ਨੌਜਵਾਨ ਅ, ਬੱਚਾ ਚੁੱਕਣ ਲੱਗ ਗਿਆ, ਨਸ਼ਾ ਵੀ ਕੀਤਾ ਲੱਗਦਾ, ਕਿ ਕਿਸ ਤਰ੍ਹਾਂ ਇਹਨੂੰ- ਇਸ ਨੂੰ ਫੜਿਆ?
ਇਹ ਸਿਰਫ ਨਸ਼ੇ ਕਰਕੇ ਹੈ ਜੀ। ਸਾਡੇ ਵਾਰਡ 'ਚ ਆਇਆ ਹੋਇਆ ਸੀ, ਮੈਨੂੰ ਵਾਰਡ ਵਾਸੀਆਂ ਦਾ ਫੋਨ ਆਇਆ ਜੀ, ਐਂ ਕਰਕੇ ਸਾਡੇ ਉਰੋਂ ਬੱਚਾ ਭੱਜ ਕੇ ਚੱਲਿਆ ਜੀ। ਸਾਡੇ ਭੈਣ ਨੇ ਉਹਨਾਂ ਦਾ ਬੱਚਾ ਲੈ ਕੇ ਚੱਲਿਆ ਸੀ, ਕੁਦਰਤੀ ਉਹ ਗੇਟ ਲੌਕ ਸੀਗਾ, ਉਹਦੇ ਵਿੱਚ ਇਹਦੀ ਬਾਂਹ ਫਸ ਗਈ, ਤਾਂ ਕਰਕੇ ਇਹਦੀ ਨਾੜ ਵੱਢੀ ਗਈ। ਉਹ ਤੋਂ ਬਾਅਦ ਇਹ ਉਰੇ ਗਾਲਾਂ ਕੱਢ ਰਿਹਾ ਜੀ ਲੋਕਾਂ ਨੂੰ, ਨਸ਼ਾ ਇਹਦੇ ਕਰਿਆ ਹੋਇਆ। ਤੇ ਆ ਤੁਹਾਡੇ ਸਾਹਮਣੇ ਆ ਜੀ, ਦੇਖ ਲਓ, ਤੁਹਾਡੇ ਸਾਹਮਣੇ ਹੁਣ ਵੀ ਗਾਲਾਂ ਕੱਢ ਰਿਹਾ। ਨਸ਼ੇ ਦੇ ਪੱਤੇ ਦੇ ਜੇਬ ਚੋਂ ਨਿਕਲੇ ਨੇ ਜੀ। ਪੁਲਿਸ ਨੂੰ ਅਸੀਂ ਫੋਨ ਕਰ ਦਿੱਤਾ, ਐਸਐਚਓ ਸਾਹਿਬ ਵੀ ਆ ਰਹੇ ਨੇ ਜੀ, ਸਾਰਿਆਂ ਨਾਲ ਗੱਲ ਹੋ ਗਈ, ਉਹ ਪਹੁੰਚਣ ਵਾਲੇ ਨੇ ਜੀ ਉਰੇ।
ਖਤਰਾ ਸੀ ਬੱਚੇ ਨੂੰ ਜੇਕਰ ਲੈ ਜਾਂਦਾ?
ਬਿਲਕੁਲ ਸੀਗਾ ਜੀ। ਛ- ਬ- ਮੈਨੂੰ ਲੱਗਦਾ ਇਹ ਬੱਚਾ ਬਹੁਤ ਛੋਟਾ ਜੀ, ਉਹ ਤਾਂ ਬੋਲਦਾ ਵੀ ਨਹੀਂ ਅਜੇ। ਇਹ ਨਾਲ ਉਰੇ ਹੋਰ ਉਰੇ ਲੜਕੀਆਂ ਜਾ ਰਹੀਆਂ ਸੀ, ਉਹਨਾਂ ਨੂੰ ਛੇੜ ਰਹੇ ਨੇ।
ਅਸੀਂ ਵੀਰ ਜੀ ਅਸੀਂ ਖੋਇਆ ਜਵਾਕ ਇਹਦੇ ਤੋਂ, ਮੈਂ ਖੋਇਆ ਕਿਉਂਕਿ ਹਨੇਰਾ ਜ਼ਿਆਦਾ ਸੀ, ਸਾਨੂੰ ਪਤਾ ਨਹੀਂ ਲੱਗਿਆ। ਉਹ ਜਦ ਅਸੀਂ ਆਹ ਗੇਟ ਮੂਹਰੇ ਪਹੁੰਚਿਆ, ਦੇਖੋ ਇੱਧਰ ਗੇਟ ਤੇ ਨਿਗਾਹ ਮਾਰੋ, ਜਦ ਇਹਦੇ ਬਰਾਬਰ ਆਏ ਅਸੀਂ, ਅੰਦਰੋਂ ਜਵਾਕ ਅੰਦਰੋਂ ਜਵਾਕ ਚੀਕਾਂ ਮਾਰਨ। ਉਹ ਮੈਂ ਇਹਨੂੰ ਮੁੰਡਾ ਦੀ ਨਾਲ ਮੈਂ ਕਿਹਾ ਅੰਦਰ ਵੜਿਆ ਪਿਆ। ਉਹ ਜਦ ਅਹ, ਅੰਦਰ ਇੱਕ ਜਵਾਕ ਨਾ, ਉਹ ਤਾਂ ਦੋ ਜਵਾਕਾਂ ਨੂੰ ਲੈ ਕੇ ਉੱਥੇ ਚੜ ਗਿਆ ਸੀ। ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਕੁ ਸਾਲ ਦੇ ਨੂੰ, ਇੱਕ ਹੋਰ ਸੀਗਾ, ਤੇ ਇੱਕ ਜਵਾਕ ਕੁਦਰਤੀ ਸੇਵ ਹੋ ਗਿਆ, ਉਹਨੇ ਅੰਦਰੋਂ ਕੁੰਡਾ ਲਾ ਲਿਆ, ਉਹਨੇ ਭੱਜ ਕੇ ਗੇਟ ਖੋਲਤਾ, ਅਸੀਂ ਅੰਦਰ ਵੜ ਗਏ। ਉਹ ਕਹਿੰਦਾ ਅੰਕਲ ਜੀ ਉੱਪਰ।
ਫਿਲਹਾਲ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈਗੀ ਹੈ ਬਣਦੀ ਕਾਰਵਾਈ ਕਰਾਂਗੇ।
ਜੀ। ਵੀ ਲੋਕਾਂ ਨੇ ਦੋਸ਼ ਲਗਾਇਆ ਵੀ ਨਸ਼ਾ ਕੀਤਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ।
ਦੇਖੋ ਜੀ, ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ, ਪਰ ਉਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਨਾ।
ਤੁਸੀਂ ਫਿਲਹਾਲ ਉਹਨੂੰ ਹਸਪੀਟਲ ਲੈ ਕੇ ਚਲੋ ਪਹਿਲਾਂ,
ਹਸਪੀਟਲ ਪਹਿਲਾਂ ਉਹਦਾ ਇਨਸਾਨੀ ਫਰਜ਼ ਹੈ, ਉਹਦਾ ਟਰੀਟਮੈਂਟ ਕਰਾਉਣਾ ਹੈ ਵੀ ਕੀ ਹੈ, ਉਹ ਤੋਂ ਬਾਅਦ ਪਤਾ ਲੱਗ ਬਿਲਕੁਲ ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ।
ਜਾਂਚ ਕਰ ਕਰੋਗੇ ਇਸ ਦੀ?
ਠੀਕ ਹੈ।